ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇੱਥੇ ਸਬਜ਼ੀ ਨੂੰ ਤੜਕਾ ਲਾ ਰਹੀ ਸੀ ਮੈਂ, ਤੇਲ ਪਾਇਆ ਆਪਾਂ, ਧੂੰਆਂ ਕੱਢ ਲਿਆ ਜੀ ਤੇਲ ਦਾ, ਵਧੀਆ ਗਰਮ ਹੋ ਗਿਆ। ਤੇ ਇਹ ਲਸਣ, ਅਦਰਕ, ਹਰੀ ਮਿਰਚ, ਪਿਆਜ਼ ਤੇ ਸਬਜ਼ੀ ਬਣਾਉਣੀ ਹੈ ਗੋਭੀ ਦੀ, ਟੰਡਲ ਵੀ ਇਹਦੇ ਵਿੱਚ ਹੀ ਕੱਟੇ ਹੋਏ ਨੇ ਅੱਜ। ਉਦੋਂ ਮੈਂ ਪਾਉਣੇ ਭੁੱਲ ਗਈ ਸੀ, ਅੱਜ ਮੈਂ ਵਿੱਚ ਹੀ ਕੱਟ ਲੈਂਦੀ ਜੀ ਪਿਆਜ਼ਾਂ ਦੇ ਨਾਲ ਹੀ ਦੇ ਥੱਲੇ। ਇਕੱਠੀ ਭੁੰਨ ਲਾਂਗੇ ਸਾਰੀ ਚੀਜ਼ ਆਪਾਂ ਚੰਗੀ ਤਰ੍ਹਾਂ। ਤੇ ਇਹ ਰੱਖੀ ਹੋਈ ਹੈ ਗੋਭੀ, ਕੱਟ ਕੇ ਧੋ ਕੇ ਰੱਖੀ ਹੋਈ ਹੈ। ਆਲੂ ਅਜੇ ਛਿੱਲਣ ਵਾਲੇ ਰਹਿੰਦੇ ਨੇ ਆਪਣੇ। ਜਿੰਨੇ ਮਰਜ਼ੀ ਘੱਟ ਆਲੂ ਲਿਆਈਏ ਜੀ, ਕਿਲੋ ਲਿਆਉਂਦੇ ਜਾਂ ਦੋ ਕਿਲੋ ਲਿਆਉਂਦੇ ਹਾਂ, ਫਿਰ ਵੀ ਐਂ ਹੋ ਜਾਂਦੇ ਨੇ ਤਾਂ ਦੋ ਦਿਨਾਂ 'ਚ। ਅੱਗੇ ਜਮੇ ਨਹੀਂ ਹੁੰਦੇ ਸੀ ਐਂ ਆਲੂ ਥੋੜ੍ਹੇ ਚਿਰ 'ਚ, ਹੁਣ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਹੀ ਐਂ ਹੋ ਜਾਂਦੇ ਨੇ ਖਰਾਬ ਜਿਹੇ। ਇਹਨਾਂ ਨੂੰ ਛਿੱਲ ਕੇ ਕੱਟ ਲੈਂਦੇ ਹਾਂ ਜੀ ਜਦ ਤੱਕ ਤੜਕਾ ਤਿਆਰ ਹੁੰਦਾ ਆਪਣਾ। ਉੱਧਰ ਰੱਖ ਲਿਆ ਦੁੱਧ ਉਬਾਲੀ ਆਉਣ ਲਈ, ਦੁੱਧ ਨੂੰ ਉਬਾਲੀ ਆ ਜੂਗੀ। ਇਹ ਮੈਂ ਤੇਲ ਗਰਮ ਹੋਏ ਤੋਂ ਘੱਟ ਕਰ ਲਿਆ ਸੀ ਗੈਸ, ਤੇਜ਼ ਕਰ ਦਿੰਦੇ ਇਹਨੂੰ। ਅੱਜ ਲੇਟ ਆ ਜੀ, ਤਾਂ ਕਰਕੇ ਮੈਂ ਸਾਰਾ ਸਮਾਨ ਵਿੱਚ ਹੀ ਪਾ ਕੇ ਇਕੱਠਾ ਹੀ ਤੜਕਾ ਲਾ ਲਾਂਗੇ। ਹਨੇਰਾ ਹੋ ਗਿਆ ਬਾਹਰ ਦੇਖੋ, ਟਾਈਮ ਇੱਥੇ ਹੋ ਗਿਆ ਹੋਊਗਾ ਸਾਢੇ ਛੇ ਦਾ ਹੋ ਗਿਆ ਹੋਊਗਾ ਜੀ, ਤਾਂ ਕਰਕੇ ਅੱਜ ਜਲਦੀ 'ਚ ਤੜਕਾ ਲਾ ਰਹੇ ਹਾਂ। ਲਓ ਜੀ, ਮੈਂ ਆਲੂ ਛਿੱਲ ਲਏ ਨੇ। ਇੱਧਰ ਦੁੱਧ ਨੂੰ ਉਬਾਲੀ ਆ ਗਈ, ਆਪਾਂ ਗੈਸ ਬੰਦ ਕਰ ਦਿੱਤਾ ਜੀ। ਤੜਕਾ ਆਪਣਾ ਭੁੱਜ ਗਿਆ, ਨੂਣ ਮਿਰਚ ਨੂਣ ਮਿਰਚ ਪਾ ਦਿੰਦੇ ਹਾਂ ਇਹਦੇ ਵਿੱਚ ਹੁਣ। ਅੱਜ ਮੈਂ ਕਾਹਲੀ ਕਾਹਲੀ ਦੇ ਵਿੱਚ ਨੂਣ, ਆਹ ਸੌਰੀ, ਜੀਰਾ ਪਾਉਣਾ ਵੀ ਭੁੱਲ ਗਈ ਜੀ ਪਹਿਲਾਂ। ਲੂਣ, ਮਿਰਚ, ਹਲਦੀ, ਕੁਛ ਆਪਣੀਆਂ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ ਤੇ ਕੁਛ ਹੀ ਲਾਲ ਪਾ ਲੈਂਦੇ ਹਾਂ। ਲੂਣ ਮਿਰਚ ਪਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ ਮੈਂ। ਤੇ ਆਲੂ ਧੋ ਲੈਂਦੇ ਹਾਂ ਚੰਗੀ ਤਰ੍ਹਾਂ।
ਬਰੀਕ ਹੀ ਕੱਟੇ ਨੇ ਆਲੂ, ਮੋਟੇ ਨਹੀਂ ਕੱਟੇ ਜ਼ਿਆਦਾ, ਛੇਤੀ ਪੱਕ ਜਾਣਗੇ। ਆਲੂ ਪਾ ਕੇ ਇਹਦੇ ਵਿੱਚ ਪਹਿਲਾਂ ਆਲੂਆਂ ਨੂੰ ਸੇਕ ਲਵਾ ਲਾਂਗੇ, ਨਾਲ ਇਹਨਾਂ ਦੇ ਵਿੱਚ ਲੂਣ ਮਿਰਚ ਰਚ ਜੂਗਾ। ਗੋਭੀ ਤਾਂ ਜਲਦੀ ਘੁਲ ਜਾਂਦੀ ਹੈ, ਆਲੂਆਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਤੇ ਅੱਜ ਇਹ ਘੁਲਮੀ ਜਿਹੀ ਬਣਾਉਣੀ ਹੈ। ਇਹ ਧਨੀਆ ਸਵਾਰ ਲੈਂਦੇ ਹਾਂ ਜੀ, ਇੱਕ ਧਨੀਆ ਪਾ ਲਈਏ। ਹਰੀਆਂ ਮਿਰਚਾਂ ਆਪਾਂ ਫਰਿੱਜ 'ਚ ਰੱਖ ਦਾਂਗੇ। ਤੇ ਸਬਜ਼ੀ ਇਹਦੇ ਵਿੱਚ ਪਾ ਦਿੰਦੀ ਹਾਂ। ਤੇ ਸਬਜ਼ੀ ਪਾ ਦਿੰਦੇ ਆਪਾਂ ਵਿੱਚ ਗੋਭੀ। ਅੱਗੇ ਤਾਂ ਮੈਂ ਲੋਹੜੇ 'ਚ ਬਣਾਉਂਦੀ ਹੁੰਦੀ ਹਾਂ ਜੀ, ਅੱਜ ਪਤੀਲੀ ਦੇ ਵਿੱਚ ਤੜਕਾ ਲਾਇਆ। ਇਹ ਆਪਣਾ ਹਰਵੀਰ ਕਹਿੰਦਾ ਘੋਲੀ ਜਿਹੀ ਬਣਾਇਓ ਮੰਮੀ, ਖੜੇ ਜਿਹੇ ਫੁੱਲ ਨਾ ਰੱਖਿਓ, ਚੰਗੀ ਤਰ੍ਹਾਂ ਘੁਲ ਜੇ ਜਾਵੇ ਕਹਿੰਦਾ ਉਹ ਬਣਾਇਓ। ਤਾਂ ਕਰਕੇ ਅੱਜ ਮੈਂ ਕੜਛੀ, ਸੌਰੀ, ਪਤੀਲੀ ਦੇ ਵਿੱਚ ਧਰ ਲਈ ਜੀ। ਇਹਦੇ ਵਿੱਚ ਜਦੋਂ ਆਪਾਂ ਕੜਛੀ ਫੇਰਦੇ ਹਾਂ ਨਾ, ਉਹਦੇ ਨਾਲ ਘੁਲ ਜਾਂਦੇ ਨੇ ਫੁੱਲ, ਟੁੱਟ ਜਾਂਦੇ ਨੇ। ਲੋਹੜੇ ਦੇ ਵਿੱਚ ਸਾਬਤੇ ਰਹਿੰਦੇ ਨੇ। ਤੇ ਮੈਂ ਕਿਹਾ ਚਲੋ ਆਪਾਂ ਤਾਂ ਬਣਾਉਣੀ ਹੈ, ਤੜਕਾ ਲਾਉਣਾ ਲੋਹੜੇ 'ਚ ਨਹੀਂ ਸਹੀ ਤਾਂ ਪਤੀਲੀ 'ਚ ਲਾ ਦਿੰਦੇ ਅੱਜ। ਹੱਸ ਤਾਂ ਆਪਣਾ ਖਾਂਦਾ ਨਹੀਂ ਗੋਭੀ, ਹਰਵੀਰ ਖਾਂਦਾ ਅੱਜ, ਉਹ ਵੀ ਕਹਿੰਦਾ ਘੋਲੀ ਜਿਹੀ ਬਣਾਇਓ ਮੰਮੀ, ਖੜੀ ਜਿਹੀ ਨਹੀਂ ਮੈਨੂੰ ਵਧੀਆ ਲੱਗਦੀ ਗੋਭੀ। ਤਾਂ ਪਤਾ ਨਹੀਂ ਕਿਉਂ ਬੱਚੇ ਐਂ ਕਰਦੇ ਨੇ। ਇਹਨੂੰ ਸਾਫ਼ ਕਰ ਲੈਂਦੇ ਹਾਂ। ਜਦੋਂ ਬਣਨ ਵਾਲੀ ਹੋਈ ਸਬਜ਼ੀ, ਧੋ ਕੇ ਧਨੀਆ ਕੱਟ ਕੇ ਉਦੋਂ ਪਾ ਲਾਂਗੇ, ਫਿਰ ਇਹਦਾ ਵਧੀਆ ਟੇਸਟ ਆਉਂਦਾ। ਜੇ ਪਹਿਲਾਂ ਹੀ ਪਾ ਦਿੰਦੇ ਫਿਰ ਤਾਂ ਉਹ ਵਿੱਚ ਹੀ ਰਿੱਝ ਜਾਂਦਾ ਜੀ, ਘੁਲ ਜਾਂਦਾ, ਉਹਦਾ ਟੇਸਟ ਨਹੀਂ ਆਉਂਦਾ ਉਹਨਾਂ। ਬਾਅਦ ਦੇ ਵਿੱਚ ਪਾ ਕੇ ਸਿਮ ਤੇ ਗੈਸ ਕਰਕੇ ਬਸ ਇੱਕ ਅੱਧਾ ਮਿੰਟ ਸੇਕ ਲਵਾਉਂਦੀ ਹੁੰਦੀ ਹਾਂ। ਉਹਦਾ ਤਾਜ਼ਾ ਧਨੀਆ ਦਾ ਉਹਦੀ ਘੁਲ ਜਾਂਦਾ ਜੀ ਸੇਕ ਨਾਲ ਥੋੜ੍ਹੇ ਜਿਹੇ ਨਾਲੇ। ਮੋਟੀਆਂ ਡੰਡੀਆਂ ਆਪਾਂ ਤੋੜ ਦਿੱਤੀਆਂ ਨੇ।
ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ ਜੀ ਤੇ ਆਪਣੇ ਨਾਲ ਨਵੇਂ ਜੁੜ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਲਓ ਜੀ, ਹੁਣ ਇਹਨੂੰ ਪਹਿਲਾਂ ਸਾਬਤੇ ਨੂੰ ਧੋ ਲੂੰਗੀ ਧਨੀਏ ਨੂੰ ਮੈਂ। ਕੱਟ ਕੇ ਨਹੀਂ ਧੋਂਦੀ ਹੁੰਦੀ ਜੀ ਮੈਂ, ਸਾਬਤੇ ਨੂੰ ਧੋ ਲੈਂਦੀ ਹੁੰਦੀ ਹਾਂ ਪਹਿਲਾਂ। ਜਿਹੜਾ ਕੱਟਿਆ ਹੁੰਦਾ ਉਹ ਧੋਣਾ ਔਖਾ ਹੋ ਜਾਂਦਾ, ਬਰੀਕ ਹੋ ਜਾਂਦਾ ਪਾਣੀ ਦੇ ਵਿੱਚੋਂ ਫਿਰ ਨਿਕਲ ਹੀ ਜਾਂਦਾ ਜੀ। ਤਾਂ ਕਰਕੇ ਇਹਨੂੰ ਨਾਲੇ ਚੰਗੀ ਤਰ੍ਹਾਂ ਧੋਤਾ ਜਾਊਗਾ ਇਹ ਸਾਬਤਾ। ਧੋ ਕੇ ਸਮਾਰ ਕੇ ਫਿਰ ਕੱਟਦੀ ਹਾਂ ਬਾਅਦ ਦੇ ਵਿੱਚ। ਇਹ ਆਪਾਂ ਨਾਲ ਦੀ ਨਾਲ ਚੱਕ ਦਿੰਦੇ ਹਾਂ ਜੀ ਇੱਥੋਂ ਸਮਾਨ, ਰੋਟੀ ਬਣਾਵਾਂਗੇ ਫਿਰ। ਅੱਜ ਸਵੇਰ ਤੋਂ ਵਲੌਗ ਨਹੀਂ ਸਟਾਰਟ ਹੋਇਆ ਜੀ, ਬਸ ਭੱਜ ਨੱਠ ਜੀ ਕੰਮਾਂ ਦੀ ਕਰ ਰਹੀ ਤੇ ਹੁਣ ਇਹ ਸ਼ਾਮ ਨੂੰ ਬਿਲਕੁਲ ਬਣਾਇਆ ਆਪਾਂ। ਹੁਣ ਵੀ ਹਨੇਰਾ ਹੋ ਗਿਆ, ਅੱਜ ਬਹੁਤ ਲੇਟ ਆ ਮੈਂ। ਹਜੇ ਰੋਟੀ ਬਣਾਉਣੀ ਹੈ, ਦੁੱਧ ਵਾਲੇ ਭਾਂਡੇ ਪਏ ਨੇ ਜੀ ਆਪਣੇ, ਧਾਰਾਂ ਚੋ ਕੇ ਲਿਆਂਦੀਆਂ ਸੀ, ਉਹ ਮਾਂਜਣੇ ਨੇ। ਉਹ ਜਿੰਨੇ ਟਾਈਮ ਦੇ ਵਿੱਚ ਸਬਜ਼ੀ ਬਣੂਗੀ ਉਨੇ ਦੇ ਵਿੱਚ ਭਾਂਡੇ ਚੱਕ ਦੂੰਗੀ ਜੀ ਮੈਂ ਤੇ ਆਟਾ ਗੁੰਨ ਲੂੰਗੀ, ਫਿਰ ਰੋਟੀ ਬਣਾ ਲਾਂਗੇ ਨਾਲ ਦੀ ਨਾਲ। ਸਾਰਾ ਦਿਨ ਭੱਜ ਦੌੜ ਰਹਿੰਦੀ ਹੈ ਜੀ, ਫਿਰ ਵੀ ਦਿਨ ਦਾ ਪਤਾ ਹੀ ਨਹੀਂ ਲੱਗਦਾ, ਇਹ ਹੁੰਦਾ ਵੀ ਦਿਨ ਵੱਡਾ ਹੋ ਜੇ ਤਾਂ ਕੰਮ ਹੋ ਜਾਣ। ਗਰਮੀ ਦੇ ਜ਼ਿਆਦਾ ਵੱਡੇ ਦਿਨ ਹੁੰਦੇ ਨੇ, ਉਦੋਂ ਐਂ ਹੁੰਦਾ ਜੀ ਵੀ ਦਿਨ ਹੀ ਨਹੀਂ ਲੰਘਣ ਚਾਹੁੰਦਾ ਹੈਗਾ। ਹਜੇ ਤਾਂ ਇਹਨਾਂ ਨੇ ਹੋਰ ਪੌਣੇ ਮਹੀਨੇ 'ਚ ਹੋਰ ਛੋਟੇ ਹੋ ਜਾਣੇ ਨੇ, ਉਦੋਂ ਤਾਂ ਧੁੰਦਾਂ ਵੀ ਪੈਣ ਲੱਗ ਜਾਂਦੀਆਂ ਨੇ, ਠੰਡ ਵੱਧ ਹੋ ਜਾਂਦੀ ਹੈ। ਤੇ ਮੈਂ ਪਾਣੀ ਕਰਦੀ ਹਾਂ ਕੋਸਾ ਜਿਹਾ, ਹੁਣ ਪੀਣ ਨੂੰ ਪਾਣੀ ਠੰਡਾ ਲੱਗਦਾ, ਹਲਕੀ ਜਿਹੀ ਉਹਦੀ ਠਰ ਭੰਨ ਕੇ ਪਾਣੀ ਦੀ ਫੇਰ ਪੀਣੀ ਹੁੰਦੀ ਹੈ ਜੀ। ਜਿਵੇਂ ਤਾਜ਼ਾ ਪਾਣੀ ਹੁੰਦਾ ਨਾ, ਮੋਟਰ ਚੱਲਦੀ ਹੁੰਦੀ ਹੈ ਆਪਣੀ, ਉਵੇਂ ਦਾ ਹੋ ਜਾਂਦਾ ਠਰ ਜਿਹੀ ਭੰਨ ਕੇ, ਉਹ ਵਧੀਆ ਲੱਗਦਾ ਹੈ। ਰੋਟੀ ਮੈਂ ਬਣਾ ਲਈ ਹੈ ਜੀ, ਇਹ ਲਾਸਟ ਰੋਟੀ ਹੈ ਆਪਣੀ।
ਅੱਜ ਹੁਣੇ ਵੀਡੀਓ ਬਣਾ ਕੇ ਤੇ ਨਾਲ ਦੀ ਨਾਲ ਇਹ ਆਪਾਂ ਅਪਲੋਡ ਕਰਨੀ ਹੈ ਜੀ, ਤੁਹਾਡੇ ਤੱਕ ਪਹੁੰਚਾਉਣੀ ਹੈ। ਇੱਥੇ ਟਾਈਮ ਹੋ ਗਿਆ ਜੀ ਹੁਣ ਸੱਤ ਵੱਜ ਗਏ ਨੇ, ਸੱਤ ਵੱਜ ਗਏ ਪੰਜ ਮਿੰਟ ਹੋਣ ਵਾਲੇ ਨੇ। ਤੇ ਆਪਾਂ ਸਬਜ਼ੀ ਵੀ ਚੈੱਕ ਕਰ ਲੈਂਦੇ ਹਾਂ। ਬਣੀ ਪਈ ਹੈ ਜੀ ਸਬਜ਼ੀ ਤਾਂ ਆਪਣੀ। ਕੋਈ ਅੱਜ ਐਡੀਟਿੰਗ ਨਹੀਂ ਕਰਨੀ ਵੀਡੀਓ ਦੀ, ਸਿੱਧੀ ਬਣਾਈ ਹੈ ਜੀ ਦੂਸਰੇ ਲੋਟ, ਜਿਵੇਂ ਬਣ ਗਈ ਬਸ ਇਹੀ ਪਾ ਦੇਣੀ ਆਪਾਂ ਨਾਲ ਦੀ ਨਾਲ। ਜੇ ਐਡੀਟਿੰਗ ਕਰਨ ਵਾਲੀ ਬਣਾਉਂਦੇ ਫਿਰ ਐਡੀਟਿੰਗ ਨੂੰ ਟਾਈਮ ਲੱਗਦਾ, ਫਿਰ ਲੇਟ ਹੋ ਜਾਂਦੇ ਜੀ। ਇਹ ਧਨੀਆ ਪਾ ਦਿੰਦੇ ਆ ਸਬਜ਼ੀ ਦੇ ਵਿੱਚ। ਦੋ ਕੁ ਮਿੰਟ ਸੇਕ ਲਵਾ ਕੇ ਫਿਰ ਗੈਸ ਬੰਦ ਕਰ ਦੂੰਗੀ। ਇਹ ਗੈਸ ਨੂੰ ਮੈਂ ਥੋੜਾ ਜਿਹਾ ਠਹਿਰ ਕੇ ਸਾਫ਼ ਕਰਦੀ ਹੁੰਦੀ ਹਾਂ। ਤੇ ਆਹ ਉੱਪਰੋਂ ਕੰਚ ਦਾ ਹੋਣ ਕਰਕੇ ਨਾ ਫਿਰ ਡਰ ਰਹਿੰਦਾ ਜੀ ਵੀ ਜੇ ਗਰਮ ਨੂੰ ਆਪਾਂ ਸਾਫ਼ ਕਰਾਂਗੇ ਠੰਡੇ ਕੱਪੜੇ ਨਾਲ ਪਾਣੀ ਪਾ ਕੇ ਫੁੱਟਣ ਦਾ ਡਰ ਰਹਿੰਦਾ ਇਹਦਾ, ਤਾਂ ਕਰਕੇ ਇਹਨੂੰ ਮੈਂ ਥੋੜਾ ਜਿਹਾ ਠੰਡਾ ਹੋਏ ਤੋਂ ਫਿਰ ਲੀਰ ਫੇਰੂੰਗੀ ਜੀ, ਇਹਦੇ ਉੱਤੇ ਸਾਫ਼ ਕਰੂੰਗੀ। ਲੱਡੂ ਖਾ ਲਓ ਜੀ ਤੁਸੀਂ ਵੀ, ਤਾਜ਼ੇ ਲੱਡੂ ਨੇ। ਅਜੇ ਵਿਆਹ ਆਪਾਂ ਕੋਈ ਗਏ ਨਹੀਂ, ਪਰ ਲੱਡੂ ਚੱਲੀ ਜਾਂਦੇ ਨੇ। ਤੇ ਇਹ ਅੱਜ ਚਾਰ ਹੋਰ ਆ ਗਏ। ਇਹ ਆਪਣੇ ਇੱਧਰ ਚਾਚੇ ਕਹਿਣ ਲਿਆ ਜੀ ਟਰੈਕਟਰ, ਤੇ ਉਹਦੇ ਦੇ ਕੇ ਗਏ ਨੇ। ਢੱਕ ਦਿੰਦੇ ਆਪਾਂ ਇਹਨਾਂ ਨੂੰ। ਲਓ ਜੀ, ਸਬਜ਼ੀ ਆਪਣੀ ਬਣ ਗਈ, ਘੁਲ ਘੁਲ ਵੀ ਗਈ ਜੀ ਜਿਵੇਂ ਆਪਾਂ ਬਣਾਉਣੀ ਸੀ। ਤੇ ਗੈਸ ਕਰ ਦਾਂਗੇ ਹੁਣ ਬੰਦ। ਦੇਖੋ ਜੀ, ਘੁਲ ਗਈ ਸਬਜ਼ੀ ਆਪਣੀ।
ਪਤੀਲੇ ਦੇ ਵਿੱਚ ਤਾਂ ਘੁਲ ਜਾਂਦੀ ਹੈ, ਜੇ ਲੋਂਡੇ 'ਚ ਬਣਾਉਂਦੇ ਉਹ ਨਹੀਂ ਘੁਲਦੀ ਜੀ, ਉਹ ਤਾਂ ਖੜੀ ਜਿਹੀ ਬਣਦੀ ਹੈ। ਅੱਜ ਬਣ ਗਈ ਜੀ ਇਹ ਹਰਵੀਰ ਦੀ ਪਸੰਦ ਦੀ। ਲਓ ਜੀ, ਅੱਜ ਦੀ ਵੀਡੀਓ ਆਪਣੀ ਇੰਨੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।